congress ਤੇ aam adami party ਦੇ ਵਫਦ ਨੇ ਮੁੱਖ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਕਿ ਬੇਅਦਬੀ ਤੇ ਗੋਲੀਕਾਂਡ ਦੀ ਪੜਤਾਲ ਕਰ ਰਹੀ ਐਸਆਈਟੀ ਵਿੱਚ IG ਕੁੰਵਰ ਵਿਜੇ ਪ੍ਰਤਾਪ ਨੂੰ ਮੁੜ ਤੋਂ ਤਾਇਨਾਤ ਕੀਤਾ ਜਾਵੇ। ਕਮਿਸ਼ਨ ਨੇ IG ਕੁੰਵਰ ਵਿਜੇ ਪ੍ਰਤਾਪ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਦੇ ਦੋਸ਼ 'ਚ ਐਸਆਈਟੀ ਤੋਂ ਹਟਾ ਦਿੱਤਾ ਸੀ। congress ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਇਲਾਵਾ ਆਪ ਦੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਤੇ ਵਿਧਾਇਕ ਨਾਜ਼ਰ ਸਿੰਘ ਮਾਨਸ਼ਾਹੀਆ ਤੇ ਪਾਰਟੀ ਛੱਡ ਚੁੱਕੇ ਸੀਨੀਅਰ ਵਕੀਲ ਐਚ ਐਸ ਫੁਲਕਾ ਦੇ ਵਫਦ ਨੇ ਮੁੱਖ ਚੋਣ ਕਮਿਸ਼ਨ ਨਾਲ ਦਿੱਲੀ ਵਿੱਚ ਮੁਲਾਕਾਤ ਕੀਤੀ ਹੈ। ਉਹਨਾਂ ਕਿਹਾ ਕਿ ਅਕਾਲੀਆਂ ਨੇ ਸੰਵੇਦਨਸ਼ੀਲ ਮਾਮਲੇ ਦੀ ਜਾਂਚ ਵਿੱਚ ਅੜਿੱਕੇ ਡਾਹੁਣ ਲਈ ਹੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ।
ਅੱਜ ਇੱਕ joint delegation Election Commission of India ਨੂੰ ਮਿਲਿਆ, ਜੋ ਐਸਆਈਟੀ ਜੋ ਬੇਅਦਬੀ ਵਾਲਾ ਮੁੱਦਾ ਤੇ ਉਸ ਤੋਂ ਬਾਅਦ ਗੋਲੀ ਵਾਲੇ ਮੁੱਦੇ ਦੀ ਇਨਕੁਆਇਰੀ ਕਰ ਰਹੀ ਆ, ਉਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਮੇਨ ਅਫਸਰ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਟ੍ਰਾਂਸਫਰ ਦੇ ਆਰਡਰ ਨੂੰ ਰਿਵਿਊ ਕਰਨ ਲਈ ਤੇ ਉਹਨਾਂ ਨੂੰ ਵਾਪਸ ਲੈਣ ਦੇ ਲਈ ਅੱਜ ਜੁਆਇੰਟ ਇੱਕ ਵਫਦ ਜੋ ਪੋਲੀਟੀਕਲ ਪਾਰਟੀਆਂ ਦਾ, ਜਾਖੜ ਸਾਹਿਬ, ਬਾਜਵਾ ਸਾਹਿਬ ਤੇ ਲੀਡਰ ਆਫ ਆਪੋਜੀਸ਼ਨ ਹਰਪਾਲ ਸਿੰਘ ਜੀ ਚੀਮਾ, ਨਾਜ਼ਰ ਸਿੰਘ ਜੀ ਐਮਐਲਏ ਸਾਹਿਬ ਤੇ ਇਹ ਮਿਲਿਆ ਤੇ ਇਲੈਕਸ਼ਨ ਕਮਿਸ਼ਨ ਨੂੰ ਸਾਰੀ ਸਿਚੁਏਸ਼ਨ ਦੀ ਜਾਣਕਾਰੀ ਕਰਵਾਈ ਆ ਤੇ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਇਹਦਾ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਹੋ ਰਿਹਾ। akali dal ਬੜੀ ਦੇਰ ਤੋਂ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਇਨਵੈਸਟੀਗੇਸ਼ਨ ਨੂੰ ਰੋਕਿਆ ਜਾਵੇ, ਪਰ ਉਹ ਆਪਣੇ ਇਸ ਜੋ ਇਹਦੇ ਵਿੱਚ ਉਹ ਕਾਮਯਾਬ ਨਹੀਂ ਸੀ ਹੋਏ। ਪਰ ਹੁਣ ਇਹ ਕੁੰਵਰ ਵਿਜੇ ਪ੍ਰਤਾਪ ਦੀ ਟ੍ਰਾਂਸਫਰ ਕਰਾਉਣ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਉੱਤੇ ਉਲਟਾ ਅਸਰ ਪਏਗਾ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਮੁੱਦਾ ਦਿਲ ਨੂੰ ਲੱਗਿਆ ਵਾ, ਕਿਉਂਕਿ ਪਹਿਲਾਂ ਵੀ ਜੋ ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਹੋਈ ਸੀ, ਉਦੋਂ ਵੀ ਬੜਾ ਉਸ ਟਾਈਮ ਦੇ ਉੱਤੇ ਵੀ ਬਵਾਲ ਹੋਇਆ ਸੀ ਤੇ ਹੁਣ ਆ ਜਦੋਂ ਧਰਨਾ ਲੱਗਿਆ ਸੀ, ਉਦੋਂ ਵੀ ਲੱਖਾਂ ਬੰਦੇ ਉੱਥੇ ਇਕੱਠੇ ਹੋ ਗਏ ਸੀ। ਤੇ ਹੁਣ ਇਸ ਟਾਈਮ ਤਾਂ ਕਿ ਪੰਜਾਬ ਦੀ ਸ਼ਾਂਤੀ ਨਾ ਖਰਾਬ ਹੋਵੇ, ਇਸ ਕਰਕੇ ਜਿਹੜੀ ਇਹ ਇਨਵੈਸਟੀਗੇਸ਼ਨ ਆ ਇਹ ਪ੍ਰੋਪਰ ਚੱਲੇ ਤਾਂ ਕੁੰਵਰ ਵਿਜੇ ਪ੍ਰਤਾਪ ਦੀ ਟ੍ਰਾਂਸਫਰ ਦਾ ਫੈਸਲਾ ਵਾਪਸ ਲਿਆ ਜਾਵੇ ਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਮਿਲੇ। ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਮੁੱਖ ਮੰਤਰੀ ਜੀ ਦੀ ਵੀ ਜੋ ਚਿੱਠੀ ਆ ਉਹਨਾਂ ਨੂੰ ਆ ਗਈ ਆ ਕਿ ਉਹ ਕੰਸੀਡਰ ਕਰ ਰਹੇ ਆ, ਇਹਦੇ ਵਿਚਾਰ ਹੁਣ ਕਰ ਰਹੇ ਆ। ਅੱਜ ਸਾਡੀ ਵੀ ਬਹਿਸ ਜੋ ਪੂਰੀ ਡਿਸਕਸ਼ਨ ਉਹਨਾਂ ਨਾਲ ਹੋਈ, ਜਾਖੜ ਸਾਹਿਬ ਨੇ, ਬਾਜਵਾ ਸਾਹਿਬ ਨੇ, ਚੀਮਾ ਸਾਹਿਬ ਨੇ, ਨਾਜ਼ਰ ਸਿੰਘ ਜੀ ਨੇ, ਸਭ ਨੇ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਦਾ ਪੰਜਾਬ ਦੇ ਵਿੱਚ ਉਲਟਾ ਅਸਰ ਹੋਏਗਾ ਤੇ ਇਹ ਇਲੈਕਸ਼ਨ ਦੇ ਵਿੱਚ ਸਮਾਂ ਸਮੂਥ ਇਲੈਕਸ਼ਨ ਦੀ ਬਜਾਏ ਕਹੀਂ ਇਹ ਨਾ ਹੋਵੇ ਕਿ ਇਹ ਮਾਹੌਲ ਹੀ ਅਲੱਗ ਤਰ੍ਹਾਂ ਦਾ ਬਣ ਜਾਵੇ। ਤੇ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਉਹ ਸਾਰੀਆਂ ਚੀਜ਼ਾਂ ਉੱਤੇ ਵਿਚਾਰ ਕਰਕੇ ਤੇ ਫੈਸਲਾ ਲੈਣਗੇ, ਜਲਦੀ ਫੈਸਲਾ ਲੈ ਕੇ ਤੇ ਇਹਦੇ ਬਾਰੇ ਦੱਸਿਆ ਜਾਵੇ।
Bureau report, Punjab today.